ਹਾਂ ਬਈ ਗੋਪੀ।
ਹਾਂਜੀ।
ਇੱਕ ਸਵਾਲ ਦਾ ਜਵਾਬ ਦੇ।
ਹਾਂਜੀ, ਪੁੱਛੋ।
ਉਹ ਕਿਹੜੀ ਚੀਜ਼ ਆ ਜਿਹਨੂੰ ਆਪਾਂ ਜਿੰਨਾ ਮਰਜ਼ੀ ਵਾਰੀ ਕੱਟ ਲਈਏ, ਜਿੰਨਾ ਮਰਜ਼ੀ ਕੱਟੀ ਜਾਈਏ, ਉਹਦੇ ਟੁਕੜੇ ਨਹੀਂ ਹੁੰਦੇ?
ਅੱਛਾ, ਰਬੜ।
ਰਬੜ ਦੇ ਟੁਕੜੇ ਹੋ ਜਾਂਦੇ ਆ।
ਅੱਛਾ ਜੀ।
ਹਾਂ, ਦੱਸ ਦੱਸ, ਉਸ ਚੀਜ਼ ਦਾ ਨਾਮ ਦੱਸ।
ਅੱਛਾ, ਮਤਲਬ ਜਿੰਨੇ ਟੁਕੜੇ ਕਰੋ ਵੱਢੀ ਨਹੀਂ ਜਾਂਦੀ।
ਨਹੀਂ ਨਹੀਂ, ਜਿਹਨੂੰ ਜਿੰਨਾ ਮਰਜ਼ੀ ਕੱਟੀ ਜਾਈਏ ਪਰ ਉਹਦੇ ਟੁਕੜੇ ਨਹੀਂ ਹੁੰਦੇ।
ਟੁਕੜੇ ਨਹੀਂ ਹੁੰਦੇ।
ਹਾਂ, ਉਸ ਚੀਜ਼ ਦੇ ਟੁਕੜੇ ਨਹੀਂ ਹੁੰਦੇ, ਬਸ ਜਿੰਨਾ ਮਰਜ਼ੀ ਕੱਟੀ ਜਾਓ।
ਅੱਛਾ।
ਹਾਂ, ਦੱਸ।
ਤਾਰ।
ਤਾਰ ਦੇ ਟੁਕੜੇ ਹੋ ਜਾਂਦੇ ਆ।
ਪੱਕੀ ਤਾਰ ਲੋਹੇ ਦੀ ਬਿਲਡਾ।
ਪਰ ਜਦੋਂ ਵੱਢਾਂਗੇ ਟੁਕੜੇ ਤਾਂ ਹੋ ਹੀ ਜਾਣੇ ਆ ਨਾ।
ਹੂੰ।
ਉਹਨੂੰ ਕੱਟੀ ਦਾ ਆ ਪਰ ਟੁਕੜੇ ਨਹੀਂ ਹੁੰਦੇ ਉਸ ਚੀਜ਼ ਦੇ।
ਹੂੰ। ਅੱਛਾ, ਟੁਕੜੇ ਨਹੀਂ ਹੁੰਦੇ।
ਹਾਂ, ਜਿੰਨਾ ਮਰਜ਼ੀ ਕੱਟੀ ਜਾਓ।
ਕੀ ਚੀਜ਼ ਹੋ ਗਿਆ?
ਦੱਸ ਦੱਸ, ਛੇਤੀ ਦੱਸ, ਲਾ ਦਿਮਾਗ ਲਾ। ਬੜੀ ਹੀ ਅਣਮੁੱਲੀ ਚੀਜ਼ ਆ।
ਅੱਛਾ ਜੀ।
ਹਾਂ, ਜਿਹਦੀ ਕੀਮਤ ਬਹੁਤ ਆ। ਉਹ ਜਿਹੜੀ ਚੀਜ਼ ਆ ਨਾ, ਉਹ ਜੇ ਇੱਕ ਵਾਰ ਲੰਘ ਜਾਵੇ ਫਿਰ ਮੁੜਦੀ ਨਹੀਂ।
ਹੂੰ। ਅੱਛਾ।
ਉਹ ਨਹੀਂ ਦੱਸਦੇ।
ਹਵਾ।
ਬਹੁਤ ਵੱਡਾ ਹਿੰਟ ਦੇ ਦਿੱਤਾ ਮੈਂ।
ਹਵਾ।
ਹਵਾ ਨਹੀਂ। ਹਾਂ, ਦੱਸ ਦੱਸ, ਛੇਤੀ ਦੱਸ। ਲਾਓ ਦਿਮਾਗ ਲਾਓ।
ਤਾਰ ਵੀ ਨਹੀਂ, ਰਬੜ ਵੀ ਨਹੀਂ ਆ।
ਹਾਂ।
ਪਤੰਗ ਦਾ ਧਾਗਾ।
ਇਹ ਟੁੱਟ ਜਾਂਦਾ, ਕੱਟਿਆ ਵੀ ਜਾਂਦਾ, ਟੁਕੜੇ ਵੀ ਹੋ ਜਾਂਦੇ ਇਹਦੇ।
ਅੱਛਾ। ਅੱਛਾ।
ਹਾਂ, ਉਹ ਚੀਜ਼ ਦਾ ਨਾਮ ਦੱਸ ਬਈ, ਜਿਹੜੀ ਚੀਜ਼ ਆਪਾਂ ਕੱਟ ਦਈਏ, ਕੱਟੀ ਜਾਈਏ, ਜਿੰਨਾ ਮਰਜ਼ੀ ਕੱਟੀ ਜਾਈਏ।
ਤੇ ਕੱਟੀ ਨਹੀਂ, ਕੱਟੀ ਨਹੀਂ ਜਾਣੀ।
ਮੈਂ ਟੁਕੜੇ ਨਹੀਂ ਹੋਣੇ, ਕੱਟੀ ਤੇ ਜਾਣੀ ਆ, ਟੁਕੜੇ ਨਹੀਂ ਹੋਣੇ।
ਟੁਕੜੇ ਨਹੀਂ ਹੋਣੇ।
ਦੱਸ ਬਈ ਦੱਸ, ਛੇਤੀ ਦੱਸ। ਹਾਂ ਹਾਂ, ਛੇਤੀ ਛੇਤੀ ਲਾ ਦਿਮਾਗ।
ਲਾਉਣ ਦੇਣਾ।
ਮੈਂ ਕਹਿੰਦਾ ਬੜੀ ਕੀਮਤੀ ਚੀਜ਼ ਆ।
ਅੱਛਾ, ਮਤਲਬ ਕਿ ਲੱਕੜ ਜਾਂ ਕੋਈ ਐਂਡ।
ਹਾਂ। ਨਹੀਂ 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 ਨਹੀਂ, ਉਹ ਨਾ ਛੂਹਣ ਵਾਲੀ ਚੀਜ਼ ਨਹੀਂ ਗੀ, ਉਹਨੂੰ ਆਪਾਂ ਟੱਚ ਨਹੀਂ ਕਰ ਸਕਦੇ।
ਹੂੰ। ਅੱਛਾ।
ਹਾਂ।
ਜਾਨਵਰ ਚੋਂ।
ਇਹ ਆਪਾਂ ਉਹਨੂੰ ਟੱਚ ਕਰ ਹੀ ਨਹੀਂ ਸਕਦੇ।
ਅੱਛਾ, ਜਾਨਵਰ ਫਿਰ ਸੱਪ।
ਹਾਂ, ਸੱਪ ਨੂੰ ਤਾਂ ਆਪਾਂ ਛੂਹ ਸਕਦੇ ਹਾਂ, ਪਰ ਇਹ ਕਿ ਡਰਦੇ ਨਹੀਂ ਛੂੰਹਦੇ, ਬਸ ਉੱਦਾਂ ਛੂਹ ਸਕਦੇ ਹਾਂ ਕਿ ਨਹੀਂ?
ਹਾਂ। ਹੂੰ ਹੂੰ।
ਉਹ ਚੀਜ਼ ਨੂੰ ਆਪਾਂ ਛੂਹ ਨਹੀਂ ਸਕਦੇ।
ਤੇ ਉਹ ਜਿਹੀ ਕਿਹੜੀ ਚੀਜ਼ ਹੋ ਗਈ?
ਦੱਸ ਦੱਸ, ਛੇਤੀ ਦੱਸ। ਬੜੀ ਅਣਮੁੱਲੀ ਚੀਜ਼ ਆ, ਕਹਿੰਦਾ ਜੇ ਇੱਕ ਵਾਰ ਨਿਕਲ ਜਾਵੇ ਉਹ ਚੀਜ਼ ਉਹ ਮੁੜਦੀ ਨਹੀਂ ਚੀਜ਼ ਉਹ।
ਵਾਪਸ ਨਹੀਂ। ਅੱਛਾ।
ਹਾਂ।
ਨਿਕਲ ਨਿਕਲ ਦੁਬਾਰਾ ਦੁਬਾਰਾ ਮੁੜਦੀ ਨਹੀਂ।
ਹਾਂ, ਦੱਸ ਦੱਸ, ਛੇਤੀ ਦੱਸ।
ਇਹ ਚੀਜ਼ ਹੈ।
ਨਹੀਂ ਪਤਾ?
ਨਹੀਂ ਪਤਾ।
ਦੱਸਾਂ ਫੇਰ?
ਹਾਂਜੀ, ਦੱਸੋ।
ਉਹ ਚੀਜ਼ ਹੈ ਸਮਾਂ।
ਸਮਾਂ, ਹਾਂ, ਇੱਕ ਵਾਰੀ ਨਿਕਲ ਜਾਂਦਾ, ਦੁਬਾਰਾ ਵਾਪਸ ਨਹੀਂ ਆਉਂਦਾ।
ਆਪਾਂ ਕਹਿੰਦੇ ਕਿੰਨਾ ਕਿੰਨਾ ਸਮਾਂ ਕੱਟ ਲਿਆ ਬਈ, ਹਨਾ?
ਸਹੀ ਗੱਲ।
ਕਹਿੰਦੇ ਕਿੰਨਾ ਸਮਾਂ ਤੂੰ ਕੱਟ ਲਿਆ।
ਹੂੰ।
ਸਮਾਂ ਆਪਾਂ ਕੱਟੀ ਜਾਂਦੇ ਹਾਂ, ਪਰ ਕਿਤੇ ਸਮੇਂ ਦੇ ਟੁਕੜੇ ਹੁੰਦੇ ਆ ਨਾ?
ਹੂੰ, ਸਹੀ ਗੱਲ। ਹੂੰ, ਵਾਪਸ ਨਹੀਂ ਆਉਂਦਾ।
ਸਮੇਂ ਦੇ ਟੁਕੜੇ ਹੋ ਹੀ ਨਹੀਂ ਸਕਦੇ, ਜਿੰਨਾ ਮਰਜ਼ੀ ਸਮਾਂ ਕੱਟੀ ਜਾਈਏ।
ਹੂੰ।
ਤੇ ਨਾਲ ਮੈਂ ਕਿਹਾ ਕੀਮਤੀ ਚੀਜ਼ ਹੈ ਸਮਾਂ, ਸਭ ਤੋਂ ਕੀਮਤੀ ਚੀਜ਼ ਹੈ। ਇੱਕ ਵਾਰ ਜਿਹੜਾ ਨਿਕਲ ਗਿਆ, ਉਹ ਦੁਬਾਰਾ ਮੁੜਨਾ ਨਹੀਂ, ਹੈ ਨਾ?
ਹੂੰ।
ਹਾਂਜੀ, ਇਸੇ ਕਰਕੇ ਉਹ ਚੀਜ਼ ਹੈ ਸਮਾਂ। ਆਪਾਂ ਜਿਹਨੂੰ ਜਿੰਨਾ ਮਰਜ਼ੀ ਕੱਟੀ ਜਾਈਏ, ਉਹਦੇ ਟੁਕੜੇ ਨਹੀਂ ਹੋ ਸਕਦੇ। ਧੰਨਵਾਦ।